ਫਿਰੋਜ਼ਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਕਤਲ ਹੋ ਗਿਆ ਹੈ। ਕਤਲ ਕਹੀ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜ਼ਮੀਨ ਦਾ ਕੋਈ ਰੌਲਾ ਸੀ, ਉਸ 'ਤੇ ਝੋਨਾ ਲਾਉਣ ਵਾਸਤੇ ਟਰੈਕਟਰ ਦੇ ਨਾਲ ਜਦੋਂ ਜ਼ਮੀਨ ਵਾਹੁਣ ਆਏ ਤਾਂ ਘਰ ਵਿੱਚ ਇਕੱਲੀਆਂ ਜਨਾਨੀਆਂ ਸਨ ਤੇ ਜਨਾਨੀਆਂ ਨੇ ਜਦੋਂ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਇੱਕ ਦੇ ਸਿਰ ਦੇ ਵਿੱਚ ਕਹੀ ਵੱਜੀ ਤੇ ਇੱਕ ਦੇ ਬਾਂਹ 'ਤੇ ਕਹੀ ਵੱਜੀ ਤੇ ਇੱਕ ਹੋਰ ਔਰਤ, ਜੋ ਕਿ ਜਿਸ ਔਰਤ ਦੀ ਮੌਤ ਹੋਈ ਹੈ, ਉਸ ਦੀ ਭੈਣ ਲੱਗਦੀ ਹੈ, ਉਸ ਦੇ ਵੀ ਸਿਰ ਵਿੱਚ ਕਹੀ ਵੱਜੀ। ਦੋ ਜੇਰਾ ਇਲਾਜ ਹਸਪਤਾਲ ਵਿੱਚ ਨੇ ਤੇ ਇੱਕ ਦੀ ਜੋ ਮੌਤ ਹੋ ਚੁੱਕੀ ਹੈ। ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਜ਼ਮੀਨ ਸਾਨੂੰ ਦਾਨ ਹੋਈ ਸੀ ਤੇ ਕੋਈ ਪਿੰਡ ਚੋਂ ਹੀ ਲੋਕ ਨੇ ਜੋ ਇਸ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ ਤੇ ਸਾਡਾ ਕੋਰਟ ਕੇਸ ਚੱਲ ਰਿਹਾ ਸੀ, ਸਟੇਅ ਲਿਆ ਹੋਇਆ ਸੀ ਤੇ ਇਸ ਦੇ ਨਾਲ ਹੀ ਅੱਜ ਅਸੀਂ ਸਾਰੇ ਕੰਮ ਧੰਦੇ 'ਤੇ ਗਏ ਹੋਏ ਸੀ ਤੇ ਮਗਰੋਂ ਦੀ ਉਹਨਾਂ ਨੇ ਆ ਕੇ ਪੈਲੀ ਵਾਹੁਣ ਦੀ ਕੋਸ਼ਿਸ਼ ਕੀਤੀ ਤਾਂ ਜਦੋਂ ਜਨਾਨੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਹ ਕਹੀ ਦੇ ਨਾਲ ਉਹਨਾਂ ਉੱਤੇ ਹਮਲਾ ਕਰ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਜੋ ਕਿ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੀ ਵੀ ਭਾਲ ਚੱਲ ਰਹੀ ਹੈ। ਇਹ ਖਬਰ ਫਿਰੋਜ਼ਪੁਰ ਤੋਂ ਫੱਤੂ ਵਾਲਾ ਪਿੰਡ ਹੈ ਜੋ ਉੱਥੋਂ ਸਾਹਮਣੇ ਆ ਰਹੀ ਹੈ।
ਕਿੱਥੇ ਰਹਿੰਦੇ ਹੋ?
ਜੀ, ਫੱਤੂ ਵਾਲੇ।
ਫੱਤੂ ਵਾਲੇ। ਇਹ ਕੀ ਗੱਲਬਾਤ ਹੋਈ ਜਿਹੜਾ ਕਤਲ ਹੋਇਆ?
ਹਾਂਜੀ, ਸਾਡੀ ਪੈਲੀ ਸੀਗੀ ਜੀ, ਧੱਕੇ ਨਾਲ ਵਾਹੁੰਦੇ ਰਹੇ ਆ ਤੇ ਸਾਨੂੰ ਅਸੀਂ ਸਟੇ ਲੈ ਕੇ ਕੇਸ ਲਾਇਆ, ਸਾਨੂੰ ਸਟੇ ਮਿਲ ਗਿਆ ਤੇ ਇਹ ਧੱਕੇ ਨਾਲ ਕੱਲ ਵੀ ਆਏ ਆ ਤੇ ਕੱਲ ਸਾਨੂੰ ਸਟੇ ਮਿਲਿਆ, ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਮਾਰ ਦੇਣਾ ਹੈ।
ਹਾਂ ਹਾਂ। ਇਹ ਕੌਣ ਲੋਕ ਨੇ, ਕੌਣ ਵਿਅਕਤੀ?
ਠੀਕ, ਇਹ ਜ਼ਿਮੀਂਦਾਰ ਨੇ, ਸਾਹਮਣੇ ਘਰ ਨੇ ਜੀ ਇਹਨਾਂ ਦੇ।
ਅੱਛਾ, ਜ਼ਿਮੀਂਦਾਰ ਨੇ।
ਹਾਂਜੀ, ਜ਼ਿਮੀਂਦਾਰ ਨੇ, ਸਤਨਾਮ ਹੈ ਤੇ ਬਾਬਾ।
ਇਹਨਾਂ ਨੇ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੀ?
ਹਾਂਜੀ, ਜ਼ਮੀਨ 4.5 ਕਿੱਲੇ ਆ ਜੀ ਸਾਡੀ।
ਤੁਹਾਡੇ ਕੋਲ ਕਬਜ਼ਾ?
ਹਾਂਜੀ, ਕਬਜ਼ਾ ਸਾਡੇ ਕੋਲ ਆ, ਸਾਡੇ ਘਰ ਬੈਠੇ ਆ ਜੀ।
ਅੱਛਾ, ਇਹ ਕਬਜ਼ਾ ਕਰਨਾ ਚਾਹੁੰਦੇ?
ਹਾਂਜੀ, ਕਬਜ਼ਾ ਕਰਨਾ ਚਾਹੁੰਦੇ ਸੀਗੇ ਜੀ ਤੇ ਧੱਕੇ ਨਾਲ ਦਿਨੇ ਆਏ ਨੇ 70-80 ਜਣੇ, ਮਾਰ ਕੇ ਚਲੇ ਗਏ ਨੇ ਜੀ।
ਕਿੰਨੇ ਜਣੇ ਡੈਥ ਹੋ ਗਈ ਹੈ?
ਇੱਕ ਜਣੇ ਦੀ ਹੋਈ ਹੈ ਜੀ ਤੇ ਇੱਕ ਤਾਂ ਕਹੀ ਨਾਲ ਮਾਰਿਆ ਜੀ, ਕਹੀਆਂ ਕਿਰਪਾਨਾਂ ਲੈ ਕੇ ਆਏ ਆ।
ਕਿਹਦੇ ਨਾਲ ਮਾਰਿਆ ਨੇ? ਕਈ ਸੀ ਅੱਛਾ ਅੱਛਾ। ਕਿੰਨੇ ਕੁ ਵਿਅਕਤੀ ਘਰ ਚ ਦਾਖਲ ਹੋ ਗਏ?
ਹਾਂਜੀ, ਇਹ ਤਿੰਨ ਚਾਰ, ਤਿੰਨ ਜਣੇ ਹੈਗੇ ਆ ਜੀ।
ਕਿੰਨੇ ਕੁ ਦਾਖਲ?
ਸਮਾਂ ਕੀ ਸੀਗਾ ਜਦੋਂ ਇਹ ਲੜਾਈ?
9:30 ਦਾ ਟਾਈਮ ਸੀਗਾ ਜੀ, 9:30 ਦਾ ਟਾਈਮ ਸੀਗਾ ਜੀ।
ਠੀਕ। ਤੇ ਹੁਣ ਕਿਹਦੀ ਕਿਹਦੀ ਡੈਥ ਹੋ ਗਈ ਤੇ ਕਿੰਨੇ ਜ਼ਖਮੀ?
ਮੇਰੀ ਮਾਤਾ ਦੀ ਕਸ਼ਮੀਰੋਂ ਦੀ ਡੈਥ ਹੋ ਗਈ ਹੈ ਜੀ। ਇੱਕ ਮੇਰੀ ਮਾਤਾ, ਹਾਂਜੀ, 47 ਸਾਲ ਹੈਗੀ ਹੈ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ? ਉਹਨਾਂ ਦੀ ਉਮਰ ਕਿੰਨੀ ਕੁ ਸੀ? ਉਹਨਾਂ ਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਉਹਨਾਂ ਦੀ।
ਅੱਛਾ ਅੱਛਾ। ਤੇ ਉਹ ਕਿੰਨੇ ਜ਼ਖਮੀ ਕਿੰਨੇ ਹੋਏ ਨੇ?
ਜ਼ਖਮੀ ਦੋ ਜਣੇ ਆ ਜੀ, ਇੱਕ ਮੇਰੀ ਮਾਸੀ ਹੈਗੀ, ਇੱਕ ਮੇਰੀ ਸਿਸਟਰ ਹੈ।
ਉਹਨਾਂ ਦੇ ਵੱਜੀਆਂ ਨੇ?
ਹਾਂਜੀ, ਉਹਦੇ ਵੀ ਇੱਥੇ ਮੋਢੇ ਤੇ ਕਹੀ ਮਾਰੀ ਆ ਜੀ ਤੇ ਮੇਰੀ ਮਾਸੀ ਦੇ ਸਿਰ ਦੇ ਵਿੱਚ ਕਹੀ ਮਾਰੀ ਹੈ ਜੀ।
ਅੱਛਾ, ਜ਼ਮੀਨ ਪਿੱਛੇ ਕਤਲ ਕਰ ਦਿੱਤਾ ਗਿਆ।
ਹਾਂਜੀ, ਜ਼ਮੀਨ ਪਿੱਛੇ ਕਤਲ ਕਰ ਦਿੱਤਾ ਜੀ।
ਹੁਣ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਤਾਂ ਕਹਿੰਦੇ ਵੀ ਜੇ ਤਾਂ ਸਾਨੂੰ ਫਾਂਸੀ ਇਹਨਾਂ ਨੂੰ ਦੇਣੀ ਚਾਹੀਦੀ ਜੀ, ਜਿਵੇਂ ਸਾਡੇ ਮਰੇ ਐਵੇਂ ਇਹਨਾਂ ਦੇ ਮਰਨ ਜੀ।
ਠੀਕ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਨਾਲੇ ਪੈਲੀ ਦਾ ਮਸਲਾ ਜੀ, 4.5 ਕਿੱਲੇ ਸਾਡੀ ਧੱਕੇ ਨਾਲ ਵਾਹ ਰਹੇ ਸੀ, ਠੀਕ ਹੈ। ਅੱਜ ਅਸੀਂ ਸਿਰਾ ਚੱਕਿਆ ਜੀ, ਸਾਡੇ ਨਾਮ ਤੇ ਕਾਗਜ਼ ਖੁੱਲੇ ਸੀ ਸਾਰਾ ਕੁਝ, ਤੇ ਸਾਨੂੰ ਕੋਰਟ ਨੇ ਆਰਡਰ ਦਿੱਤਾ ਵੀ ਤੁਸੀਂ ਵਾਹੋ ਪੈਲੀ ਆਪਣੀ। ਤੇ ਇਹਨਾਂ ਆ ਕੇ ਸਾਡੀ ਭੂਆ ਨੂੰ ਤੇ ਮੇਰੀ ਨਾਲ ਦੋਵਾਂ ਭੂਆ ਨੂੰ ਸੱਟਾਂ ਮਾਰੀਆਂ ਜੀ। ਇੱਕ ਭੂਆ ਦੀ ਡੈਥ ਹੋ ਗਈ ਜੀ, ਠੀਕ ਹੈ।
ਵੱਡਿਆ।
ਕਹੀ ਨਾਲ ਵੱਢਤਾ ਜੀ। ਤੇ ਹੁਣ ਅਸੀਂ ਦੱਸੋ ਕੀ ਕਰ ਸਕਦੇ ਜੀ? ਘੱਟੋ ਘੱਟ 25 ਤੋਂ 30 ਜਣੇ ਜੀ।
ਹਾਂ, 60 ਜਣੇ ਆਏ ਨੇ।
ਹਾਂ ਹਾਂ, ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ,
ਹਾਂਜੀ, ਜਿਨ੍ਹਾਂ ਨੇ ਹਮਲਾ ਕੀਤਾ ਕਹੀਆਂ ਨਾਲ।
ਸਾਰਿਆਂ ਦਾ ਤੇ ਹਥਿਆਰ ਸੀਗੇ?
ਹਾਂਜੀ, ਸਾਰਿਆਂ ਕੋਲੇ ਸੀ, ਪਿਸਤੌਲ
ਸਾਰਿਆਂ ਦੇ ਹੱਥ ਹਥਿਆਰ ਸੀ ਜੀ।
ਹਾਂ ਹਾਂ।
ਲੈ ਕੇ ਆਏ ਸਾਰੇ।
ਅਸਲਾ ਲੈ ਕੇ ਨਾਲ ਆਏ ਜੀ।
ਅੱਛਾ।
ਗਿਆ ਤੇ ਸਲਾ ਲੈ ਗਿਆ।
ਤੇ ਨਾਲ ਹਥਿਆਰ ਸੀ ਨਾਲ ਦੇ, ਕਿਰਪਾਨਾਂ, ਕਾਪੇ।
ਹੋਰ ਕਿੰਨੇ ਜ਼ਖਮੀ ਹੋ ਗਏ ਨੇ ਵਿੱਚ?
ਜ਼ਖਮੀ ਦੋ ਜਣੇ ਜੀ, ਇੱਕ ਜਣੇ ਦੀ ਬਾਹਲੀ ਸੀਰੀਅਸ ਤੇ ਭੂਆ ਦੀ ਡੈਥ ਹੋ ਗਈ ਜੀ।
ਦੋ ਜਣੇ ਹੋ ਗਿਆ ਜੀ ਉਹ।
ਅੱਛਾ।
ਇੱਕ ਹਸਪੀਟਲ ਚ, ਦੋ ਹਸਪੀਟਲ ਦੋ ਹਸਪੀਟਲ ਚ ਨੇ।
ਹਾਂਜੀ, ਇੱਕ ਹਸਪੀਟਲ ਜੀ।
ਦੋ ਜਣੇ ਹਸਪੀਟਲ
ਹਾਂਜੀ।
ਦੋ ਜਣੇ।
ਲੇਡੀ ਨੇ ਵੀ?
ਹਾਂਜੀ, ਲੇਡੀਜ਼ ਨੇ।
ਹਾਂ, ਦੋਵੇਂ ਲੇਡੀਜ਼ ਨੇ ਦੋਵੇਂ ਘਰ।
ਅੱਛਾ, ਉਹਨਾਂ ਦੇ ਵੀ ਮਾਰੀਆਂ ਨੇ ਸੱਟਾਂ?
ਹਾਂਜੀ।
ਹਾਂਜੀ, ਉਹਨਾਂ ਦੇ ਵੀ ਕਈ ਮਾਰੀ ਜੀ। ਉਹਨਾਂ ਦੀ ਬਾਹ ਵੱਡੀ, ਦੂਜੀ ਲੇਡੀ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਮੰਗ ਹੋਣੀ ਚਾਹੀਦੀ?
ਕਾਰਵਾਈ ਸਾਨੂੰ ਇਨਸਾਫ ਦਿੱਤਾ ਜਾਵੇ। ਜਿੰਨੇ ਹੈਗੇ ਜੀ ਸਾਰੇ ਮੁੰਡੇ ਹੈਗੇ ਸਾਰੇ ਚੱਕੇ ਜਾਣੀ ਤੇ ਸਾਰਿਆਂ ਨੂੰ ਫਾਂਸੀ ਦਿੱਤੀ ਜਾਵੇ, ਸਾਨੂੰ ਨਿਆਂ ਦਿਓ ਜੀ।
ਕੀ ਕਾਰਨ ਸੀ?
ਇਹ ਜੀ ਇੱਥੇ ਜਿਹੜਾ ਕੁਝ ਜਾਣੇ ਜਿਨ੍ਹਾਂ ਦੇ ਵਿੱਚ ਕੁਝ ਜਿਹੜੇ ਜੱਸਾ, ਸੱਤਾ ਤੇ ਕੁਝ ਜਾਣੇ ਜਿਹੜੇ ਰਲ ਕੇ ਇਹਨਾਂ ਨਾਲ ਹੀ ਘਰ ਹੈ, ਕਿਸੇ ਜ਼ਮੀਨ ਪਿੱਛੇ ਇਹਨਾਂ ਦਾ ਜੋ ਵੀ ਮਸਲਾ ਸੀਗਾ, ਉਹ ਕਹਿੰਦੇ ਸੀਗੇ ਵੀ ਇਹ ਸਾਡੀ ਜ਼ਮੀਨ ਹੈ ਇਹ, ਪਰ ਜਿਹੜੇ ਇੱਥੇ ਕਾਬਜ ਬੈਠੇ ਸੀਗੇ ਬੰਦੇ, ਇਹਨਾਂ ਤੇ ਆ ਕੇ ਉਹਨਾਂ ਨੇ ਅਚਾਨਕ ਹਮਲਾ ਕੀਤਾ ਤੇ ਇਹਨਾਂ ਦੀਆਂ ਲੇਡੀਜ਼ ਇੱਥੇ ਸੀਗੀਆਂ, ਬੰਦੇ ਇਹਨਾਂ ਦੇ ਕੰਮ ਕਾਰ ਤੇ ਗਏ ਹੋਏ ਸੀਗੇ ਤੇ ਲੇਡੀਜ਼ ਦੇ ਵਿੱਚੋਂ ਦੋ ਜਣਿਆਂ ਦੇ ਇਹਨਾਂ ਨੇ ਤਿੰਨਾਂ ਦੇ ਸੱਟਾਂ ਮਾਰੀਆਂ, ਜਿਹਦੇ ਵਿੱਚ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ ਤੇ ਜਿਹੜਾ ਦੂਸਰੇ ਦੋ, ਨਿੱਕੋ ਵਾਈਫ ਆਫ ਮੱਘਰ ਤੇ ਸੁਖਵਿੰਦਰ ਸੁੱਖੀ ਡਾਟਰ ਆਫ ਰਾਜਕੁਮਾਰ, ਇਹ ਦਾਖਲ ਹੈ ਹਸਪੀਟਲ 'ਚ। ਤੇ ਉਹਨਾਂ ਦੇ ਵਿੱਚੋਂ ਕੁਝ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ ਤੇ ਬਾਕੀ ਜਣਿਆਂ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਠੀਕ।